ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, 6 ਵੱਜ ਗਏ ਨੇ। ਆਪਾਂ ਨੇ ਬਹੁਤ ਸਾਰੇ ਕੰਮ ਘਰ ਧੰਦੇ ਕਰ ਲਏ ਨੇ। ਹੁਣ ਮੈਂ ਜਾਂਦੀ ਸੀ ਜੀ ਮੱਝਾਂ ਵੱਲ, ਗੋਹਾ ਸੁੱਟ ਕੇ ਆਉਣੇ, ਧਾਰਾਂ ਧੂਰਾਂ ਆਪਾਂ ਕੱਢ ਲਈਆਂ ਨੇਗੀਆਂ। ਤੇ ਅੱਜ ਆਪਣੇ ਬੰਦੇ ਵੀ ਦੋ ਹੀ ਹੋਣਗੇ, ਕਿਉਂਕਿ ਅੱਜ ਸੋਨੀ ਨੂੰ ਲੱਗ ਗਿਆ ਡਿੱਕਾ ਕੋਈ, ਤੇ ਮਿਸਤਰੀ ਆਊ ਇੱਕ, ਚਾਚਾ ਜੀ ਆਉਣਗੇ। ਤੇ ਹੁਣ ਨਾ ਹੁਣ ਹਨੇਰਾ ਉਧਰ, ਫੇਰ ਦਿਖਾਵਾਂਗੇ ਆਪਾਂ। ਬਸ ਆਪਣਾ ਤਕਰੀਬਨ ਕੰਮ ਤਿੰਨ ਕੁ ਦਿਨਾਂ ਦਾ ਰਹਿ ਗਿਆ। 3 ਦਿਨ ਤਾਂ ਲੱਗ ਹੀ ਜਾਣਗੇ, ਐ ਨਹੀਂ ਪਤਾ ਚੌਥਾ ਅੱਧਾ ਕੁ ਲੱਗ ਜੇ। ਕੱਲਾ ਫਰਸ਼ ਫਰਸ਼ ਰਹਿ ਗਿਆ ਕਮਰਿਆਂ 'ਚ ਤੇ ਵਿਹੜੇ 'ਚ। ਭੈਣਾਂ ਦੀਆਂ ਅਰਦਾਸਾਂ ਹਨਾ ਕੀਤੀਆਂ ਸੀ, ਭੈਣੇ ਤੁਸੀਂ ਪੱਕਾ ਵਿਹੜਾ ਕਰ ਲਓ, ਤੁਸੀਂ ਤਿਲਕਦੇ ਹੋ, ਤੁਹਾਡਾ ਵਿਹੜੇ 'ਚ ਬਹੁਤ ਵੱਡਾ, ਤੁਹਾਨੂੰ ਸੰਭਰਨਾ ਔਖਾ, ਤੁਹਾਡੇ ਗਾਹ ਪੈ ਜਾਣ ਟਰੈਕਟਰਾਂ ਨਾਲ। ਭੈਣਾਂ ਦੀਆਂ ਅਰਦਾਸਾਂ ਕੰਮ ਆ ਗਈਆਂ। ਤੇ ਇਸ ਤਾਂ ਬਸ ਥੋੜ੍ਹਾ ਜਿਹਾ ਬੈੱਡ ਲਾਇਆ ਸੀਗਾ, ਤੇ ਜਿਵੇਂ ਬੈੱਡ ਲਾਇਆ ਸੀ ਆਪਣੇ ਗੱਡੀ ਖੜਾਉਣ ਖਾਤਰ, ਆਪਾਂ 2 ਮਹੀਨੇ ਹੋ ਗਏ ਗੱਡੀ ਲੈਤੀ ਨੂੰ, ਤੁਹਾਨੂੰ ਕਿਹਾ ਵੀ ਵਿਹੜੇ 'ਚ ਹੀ ਖੜ੍ਹੀ ਹੈਗੀ। ਤੇ ਤੁਹਾਡੇ ਨਾਲ ਹਰ ਰੋਜ਼ ਮੈਂ ਕਹਿੰਦੀ ਸੀ ਆਪਣੀ ਗੱਡੀ ਤੇ ਪੈਸੇ ਲੱਗੇ ਨੇ, ਆਪਣੀ ਗੱਡੀ ਵੀ ਬਾਹਰੇ ਖੜ੍ਹੀ ਹੈਗੀ ਹਨਾ, ਮੈਨੂੰ ਸੋਚ ਆ ਗੱਡੀ ਦੀ। ਤੇ ਬਸ ਗੱਡੀ ਨੂੰ ਬਣਾਉਂਦੇ ਬਣਾਉਂਦੇ ਬਸ ਕਮਰੇ ਦਾ ਬੈੱਡ ਲੱਗ ਗਿਆ, ਕਮਰੇ ਦਾ ਬੈੱਡ ਲੱਗਦੇ ਲੱਗਦੇ ਹੁਣ ਸਰ ਉਹ ਚਲੋ ਫਰਸ਼ ਤਾਂ ਫਿਰ ਲਾਉਣਾ ਹੀ ਸੀ ਹਨਾ, ਗੱਡੀ ਵਾਲੇ 'ਚ ਵੀ, ਕਮਰਾ ਬਣਾਇਆ ਜਦੋਂ ਉਹ 'ਚ ਵੀ। ਤੇ ਫਿਰ ਸਰਦਾਰ ਜੀ ਕਹਿੰਦੇ ਆਪਾਂ ਵਿਹੜੇ 'ਚ ਵੀ ਲਾ ਦਾਂਗੇ। ਦਿਨੋਂ ਦਿਨ ਬਿਉਂਤ ਵਧੀ ਜਾਂਦੀ ਆ। ਉਹ ਸੋਨੀ ਆ ਜਿਹੜਾ ਆਪਣਾ, ਤੁਹਾਨੂੰ ਪਤਾ ਹੀ ਆ, ਉਹ ਹੈਲਪਰ 3-4 ਸਾਲਾਂ ਤੋਂ ਆਪਣੇ ਰਹਿੰਦਾ ਗਾ ਉਹ। ਉਹ ਹੁਣ ਹੋਰ ਵਾਧੇ ਵਧਾਈ ਜਾਂਦਾ। ਉਹਨੂੰ ਕਿਹਾ ਭਈ ਬਸ ਕਰ, ਮੈਂ ਕਿਹਾ ਫਿਰ ਪੱਟ ਛੱਡ ਕਰਨੀ ਪਊ ਜਦੋਂ ਕਿਤੇ ਨਵਾਂ ਘਰ ਬਣਾਇਆ। ਨਿੰਮ ਆਪਾਂ ਨੇ ਦੇਖ ਕੱਲ੍ਹ ਸਾਰਾ ਪੱਟ ਕੇ ਹਨਾ, ਟੰਬੇ ਡੌਲੇ ਸਾਰੇ ਸਾਂਗ ਕੇ ਇੱਕ ਪਾਸੇ ਖੂੰਜੀ 'ਚ ਰੱਖ ਦਿੱਤੇ ਨੇਗੇ। ਜਾਣੀ ਕਿ ਬਹੁਤ ਸਾਰੇ ਕੰਮ ਹੋ ਗਏ, ਨਿਬੜ ਗਏ ਨੇ ਵਾਹਿਗੁਰੂ ਦੀ ਕਿਰਪਾ ਨਾਲ। ਬਹੁਤ ਸੋਹਣਾ ਕੰਮ ਚੱਲ ਰਿਹਾ, ਬਹੁਤ ਸੋਹਣਾ ਨਿਬੜ ਰਿਹਾ। ਤੇ ਕੋਈ ਟਾਲੂ ਬੰਦਾ ਵੀ ਨਹੀਂ ਹੈਗਾ, ਨਾ ਸੋਨੀ ਟਾਲੂ ਆ, ਨਾ ਸਰਦਾਰ ਜੀ ਦਾ ਟਾਲੂ ਹੋਣਾ ਹੀ ਕੀ ਸੀ, ਆਪਦਾ ਕੰਮ ਹੈ। ਤੇ ਜਿਹੜਾ ਮਿਸਤਰੀ ਆ ਉਹ ਵੀ ਬਹੁਤ ਵਧੀਆ ਕੰਮ ਨਿਬੇੜਦਾ ਗਾ। ਤਾਂ ਕਰਕੇ ਅੱਜ ਹੈਗਾ ਜੀ ਵੀਰਵਾਰ, 14 ਦਿਨ ਹੋ ਗਏ ਅੱਜ। ਤੇ ਸ਼ੁੱਕਰਵਾਰ ਨੂੰ ਆਪਣੇ ਮਿਸਤਰੀ ਆਇਆ ਸੀਗਾ, ਤੇ ਮਤਲਬ ਐਤਵਾਰ ਤੱਕ ਆਪਣਾ ਸਾਰਾ ਕੰਮ ਠੀਕ ਠਾਕ ਨਿਬੜ ਜੂਗਾ, ਸੁੱਖ ਸਾਂਦ ਰੱਖੇ ਵਾਹਿਗੁਰੂ। ਤੇ ਵੱਡੀ ਗੱਲ ਸੁੱਖ ਸਾਂਦ ਦੀ ਹੁੰਦੀ ਹੈ ਜੀ। ਤੇ ਬਹੁਤ ਸਾਰੀਆਂ ਭੈਣਾਂ ਪਿਆਰ ਮਿਲਦਾ, ਵੀਰਾਂ ਦਾ ਪਿਆਰ ਮਿਲਦਾ, ਬੱਚਿਆਂ ਦਾ ਪਿਆਰ ਮਿਲਦਾ ਹੈ ਨਾ। ਕਹਿੰਦੇ ਸੀ ਅਸੀਂ ਅਰਦਾਸਾਂ ਕਰਦੇ ਤੁਹਾਡਾ ਘਰ ਸੋਹਣਾ ਬਣ ਜੇ। ਚਲੋ ਹੌਲੀ ਹੌਲੀ ਸੋਹਣਾ ਬਣ ਜੂਗਾ ਆਪਣਾ ਤੇ ਘਰ। ਤੇ ਸਾਡੀ ਫਿਰ ਸਲਾਹ ਹਟ ਗਈ, ਸਾਡੀ ਪਹਿਲਾਂ ਸਲਾਹ ਸੀਗੀ ਕੋਠਾਂ ਤੇ ਫਰਸ਼ ਲਾਉਣ ਦੀ, ਤੇ ਵੀ ਚੱਲ 2 ਸਾਲਾਂ ਨੂੰ ਫਿਰ ਪੱਟ ਠੱਡ ਕਰਨੀ ਪਊਗੀ ਹੈ ਨਾ, 2 ਸਾਲ ਲੰਘ ਜਾਣ, ਤਿੰਨ ਲੰਘ ਜਾਣ, ਘਰ ਤਾਂ ਆਪਾਂ ਨੂੰ ਬਣਾਉਣਾ ਹੀ ਪੈਣਾ ਗਾ।
ਇਸ ਕਰਕੇ ਧੰਨਵਾਦ ਤੁਹਾਡਾ, ਤੁਸੀਂ ਮੇਰੇ ਲਈ ਅਰਦਾਸਾਂ ਕਰਦੇ ਹੋ ਹਨਾ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਬਸ ਮੈਂ ਵੀ ਤੁਹਾਡੇ ਲਈ ਇਹੀ ਅਰਦਾਸਾਂ ਕਰਦੀ ਹਾਂ, ਮੇਰੀਆਂ ਭੈਣਾਂ ਠੀਕ ਠਾਕ ਰਹਿਣ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ, ਕੰਮ ਧੰਦਾ ਕਰ ਲਈਏ ਨਾ, ਦਿਨ ਚੜ੍ਹ ਜੂਗਾ, ਹਨੇਰਾ ਬਹੁਤ ਹੈਗਾ ਉਧਰ, ਕੁਛ ਦਿਖਾਈ ਨਹੀਂ ਦੇ ਰਿਹਾ। ਮੈਂ ਵੀ ਮਸਾਂ ਜਾਂਦੀ ਹਾਂ ਕਿਉਂਕਿ ਹੁਣ ਆਹ ਕਮਰਾ ਪਾਇਆ ਕਰਕੇ ਓਟ ਹੋ ਗਈ ਉਧਰ। ਭੈਣਾਂ ਕਹਿੰਦੀਆਂ ਸੀ ਓਟ ਹੋ ਗਈ, ਓਟ ਤਾਂ ਹੋ ਗਈ, ਚਲ ਇੱਧਰ ਆਪਣਾ ਬਾਹਰ ਨਿਕਲ ਗਿਆ, ਤੁਹਾਨੂੰ ਐਂ ਲੱਗਦਾ ਵੀ ਓਟ ਹੋ ਗਈ, ਸਾਨੂੰ ਨਹੀਂ ਲੱਗਦਾ ਵੀ ਹੁਣ ਹਨੇਰਾ ਪੈ ਗਿਆ, ਕਿਉਂਕਿ ਹਨੇਰਾ ਪੈਣ ਲੱਗ ਗਿਆ ਸਵੇਰ ਵੇਲੇ। ਅੱਗੇ ਆਹ ਲਾਈਟਾਂ ਨਾਲ ਚਾਨਣ ਜਾਂਦਾ। ਹੁਣ ਫਿਰ ਜ਼ੀਰੋ ਫਿਟਿੰਗ ਕੀਤੀ ਉਧਰ, ਬਲਬ ਲੱਗ ਜਾਣਗੇ, ਫਿਰ ਆਪਾਂ ਬਲਬ ਲਗਾ ਲਿਆ ਕਰਾਂਗੇ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ। ਤੇ ਇਸ ਕਰਕੇ ਆਪਣੇ ਵਧੀਆ ਕੰਮ ਧੰਦੇ ਚੱਲੀ ਜਾਂਦੇ ਨੇ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ। ਲੋ ਜੀ, ਸਰਦਾਰ ਜੀ ਨੇ ਕੰਮ ਚਲਾ ਲਿਆ। ਪੋਲੀਓ ਦੇ ਟੀਕੇ ਲੱਗਣਗੇ। ਆਪਣੀ ਲਿਪਾਈ ਦਾ ਕੰਮ ਹੋ ਗਿਆ ਤੇ ਮਿੱਟੀ ਖੰਡਿਆ ਆਉਂਦੇ ਨੇ ਸਰਦਾਰ ਜੀ, ਫਿਰ ਉੱਪਰ ਜਿਹੜਾ ਇਹ ਕੱਲ੍ਹ ਲਿਪਾਈ ਕੀਤੀ ਤੇ ਉਹਦੇ ਪਾਣੀ ਦਾ ਛਿੱਟਾ ਲਾਉਣਗੇ। ਮੈਂ ਮੱਝਾਂ ਬਾਹਰੇ ਕੱਢਦੀ ਆਂਗੀ ਤੇ ਮਿਸਤਰੀ ਆਉਂਦਿਆਂ ਨੂੰ ਮੂਹਰੇ ਤਿਆਰੀ ਕਰ ਲੈਂਦੇ ਨੇ। ਟਾਈਮ ਆ ਹੁਣ 7:30 ਦਾ ਤੇ ਧੁੱਪ ਚੜ੍ਹ ਗਈ ਹੈ। ਜਿੰਨੀ ਧੁੱਪ ਆ ਉਨੀ ਠੰਡ ਆ ਅੱਜ। ਕੋਟੀ ਪਾਈ ਤੋਂ ਵੀ ਠੰਡ ਲੱਗੀ ਜਾਂਦੀ ਹੈਗੀ। ਇਹ ਆਕੜ ਜੇ ਜਾਂਦੀ ਹੈ ਪਿਆ, ਪਰ ਮੈਂ ਅੰਦਰ ਧਰ ਦਨੇ ਵੀ ਰਾਤ ਨੂੰ ਹਨਾ ਠੰਡ 'ਚ ਵੀ ਪੈਰ ਪੂਰ ਨਾ ਟਿਕ ਕੇ ਪੜਾਕੇ ਪੈਣ ਲੱਗ ਜਾਂਦੇ ਨੇ, ਫਿਰ ਵੀ ਮਾੜਾ ਜਿਹਾ ਪੈਰ ਟਿਕ ਜੇ ਉਹਦੀ ਪੜਾਕਾ ਪੈ ਜਾਂਦਾ ਪਾਈਪ ਦਾ। ਬਰੇਤੀ ਦੀ ਟਰਾਲੀ ਲਿਆਂਦੀ ਜਿਹੜੀ ਲਵੇ ਲੱਗ ਗਈ। ਤੇ ਨਿੰਮ ਪੱਟੇ ਤੋਂ ਸੁੰਨਾ ਸੁੰਨਾ ਥਾਂ ਹੋ ਗਿਆ ਤੇ ਜਾਮਣ ਐ ਟੇਢੀ ਹੋ ਗਈ ਸੀ, ਤਾਂ ਕਰਕੇ ਪੱਟ ਦਿੱਤਾ ਆਪਣੇ ਨਿੰਮ। ਤੇ ਇਸ ਤਰ੍ਹਾਂ ਇੱਟਾਂ ਵੀ ਆਉਣਗੀਆਂ ਹੁਣ ਤੇ ਉੱਪਰ ਪਾਣੀ ਛਿੜਕਿਆ ਜਾ ਰਿਹਾ ਹੈਗਾ, ਜਿਹੜੀ ਲਪਿਆਈ ਕੱਲ੍ਹ ਹੋਈ ਹੈਗੀ, ਕਿਉਂਕਿ ਫਿਰ ਪੱਕ ਜਾਂਦਾ ਹੈ ਨਾ। ਇਸ ਤਰ੍ਹਾਂ ਜੇ ਵੱਡੀ ਪਾਈਪ ਲਾਉਣੇ ਫਿਰ ਨਾ ਚਿੱਕੜ ਵਾਲਾ ਹੁੰਦਾ ਹੈਗਾ। ਇੱਧਰ ਆਪਾਂ ਮੱਝਾਂ ਕੱਢਦੇ ਹਾਂ ਬਾਹਰ ਹੀ। ਮਿਸਤਰੀ ਆਉਂਦੇ ਨੇ, ਇਹੋ ਜਿਹੀ ਤਿਆਰੀ ਹੋ ਜਾਂਦੀ ਹੈ ਸਾਰੀ। ਪਹਿਲਾਂ ਸਰਦਾਰ ਜੀ ਨੇ ਰਾਤ ਮਿੱਟੀ ਦੀ ਟਰਾਲੀ ਲਿਆਂਦੀ ਸੀਗੀ ਤੇ ਇਹ ਖੰਡਿਆਈ ਹੈ ਹਨੇਰੇ 5, 5:30 ਵਜੇ ਆਈ ਜਾਣੀ ਮਿੱਟੀ ਦੀ ਟਰਾਲੀ, ਕਿਉਂਕਿ ਜਦੋਂ ਟਾਈਮ ਲੱਗਦਾ ਉਹ ਨਹੀਂ। ਹਜੇ ਦੋ ਟਰਾਲੀਆਂ ਇੱਥੇ ਮੈਨੂੰ ਲੱਗਦਾ ਹੋਰ ਡਿੱਗਣਗੀਆਂ। ਟਰਾਲੀ ਤਾਂ ਡਿੱਗੂਗੀ ਡਿੱਗੂਗੀ ਇੱਧਰ ਹੋ ਤੇ ਇੱਕ ਆਹ ਟੰਬੇ ਦੀ ਸੇਧ ਨੂੰ, ਉਹ ਪਾਈਪ ਦੀ ਸੇਧ ਨੂੰ ਫਰਸ਼ ਲੱਗੂਗਾ।
ਲੋ ਜੀ, ਇੱਟਾਂ ਦੀ ਟਰਾਲੀ ਹੋਰ ਆ ਗਈ ਹੈ, ਫਰਸ਼ ਲਾਉਣ ਲੱਗ ਗਏ। ਲੋ ਜੀ, ਇੱਟਾਂ ਦੀ ਟਰਾਲੀ ਹੋਰ ਆ ਗਈ ਹੈ। ਇਹ ਨਹੀਂ ਹੁਣ ਕੰਮ ਵਧੀ ਜਾਂਦਾ। ਉਧਰ ਲੱਗ ਗਏ ਫਰਸ਼ ਲਾਉਣ। ਮਸ਼ੀਨ 'ਚ ਹਜੇ ਕੱਪੜੇ ਪਾਏ ਪਏ ਨੇਗੇ। ਇੱਟਾਂ ਦੀ ਟਰਾਲੀ ਆ ਗਈ, ਹੁਣ ਲੰਘ ਹੀ ਜਾਣ ਦੋ। ਤੇ ਹੁਣ ਫਰਸ਼ ਲਾਉਣ ਨੂੰ ਨੇੜੇ ਇੱਟਾਂ ਲਹਾ ਲਈਆਂ, ਇੱਟਾਂ ਤਾਂ ਆ ਵੀ ਪਈਆਂ ਨੇਗੀਆਂ, ਇਹ ਵੀ ਲੱਗ ਜਾਣਗੀਆਂ ਸਾਰੀਆਂ। ਮਤਲਬ ਇਹਦੇ ਨਾਲ ਸਰਨਾ ਨਹੀਂ, ਵਿਹੜੇ 'ਚ ਫਰਸ਼ ਲਾਉਣ ਨੂੰ ਕਹਿੰਦੇ ਨੇ। ਇੱਥੇ ਸਾਰੇ ਫਰਸ਼ ਲੱਗ ਜੂਗਾ, ਉਹ ਬਰੇਤੀ ਤੱਕ।
ਪਹਿਲਾਂ ਬੱਗੀ ਨੂੰ ਮੱਥੀ ਫੇਰ ਹੋ ਜਾਂਦਾ ਜਿਹੜਾ ਮੋੜ ਦੇ ਬੈਠੋ।
ਫਰਸ਼ ਲਾਉਣ ਲੱਗ।
ਹਾਂ। ਮਾ ਮੋੜ ਦੇ ਭਰੀ ਵੀ ਐ ਚੱਕਰ। ਅੱਛਾ। ਹਾਂ, ਪੱਕਾ ਹੀ ਪਾਸ।
ਹਾਂ ਨਾ, ਹੁਣ ਪਹਿਲਾਂ ਕੁੱਟੀ ਆ ਮਿੱਟੀ, ਹੁਣ ਕੱਢੀ ਇਹਨੂੰ।
ਵੱਧ ਪਈ ਜਾਂਦੀ।
ਅੱਛਾ, ਟਰਾਲੀ ਖੜੀ ਹੈ ਵਿੱਚ ਸਾਈਡ ਤੇ। ਤੇ ਹਜੇ ਰੋਟੀ ਵਾਲੇ ਭਾਂਡੇ ਪਏ ਨੇ ਮਾਂਜਣ ਵਾਲੇ।
ਰੈਮੀਆਂ ਕਣਾ ਮਿੱਟੀ ਕਿੰਨੀਆਂ ਹੁੰਦੀਆਂ ਲਾਹ ਲਈ ਉਹਦੇ।
ਉਹਨਾਂ ਨੂੰ ਦੱਸਦਾ।
ਕਿੰਨੀਆਂ ਕੁ ਲੱਗਣ? ਹਾਂ।
ਸਾਰਾ ਕੁਛ ਉਹਨਾਂ ਨੂੰ ਦੱਸਿਆ ਹੋਇਆ ਹੈ।
ਦੱਸਿਆ ਹੋਇਆ।
ਬਾਕੀ ਮਾੜੀ ਪਰਾਂ ਕਰਕੇ ਲਹਾ ਲੈਣਗੇ।
ਆਹੋ।
ਪਰਲੇ ਕਮਰੇ ਦੀ।
ਉਹ ਉਧਰਲੇ ਪਾਸੇ ਲਾ ਲੈਣਗੇ, ਪਰਲੇ ਪਾਸੇ।
ਇੱਧਰਲੇ ਪਾਸੇ ਅੱਗੇ ਕਿ ਫਿਰ 5 ਕਿੱਥੋਂ ਜਾ ਰਿਹਾ ਉਹ ਹੈ ਕਿ।
ਜੀ ਆਪਾਂ ਮਾਂਜਦੇ ਹਾਂ ਹੁਣ ਭਾਂਡੇ। ਬੀਬੀ ਨੂੰ ਨਵੇਂ ਝਾੜੂ ਦਾ ਚਾ
ਆਹ ਤਾਂ ਬੜਾ ਲੱਗਦਾ ਤਾਂ ਮੈਂ ਦੂਏ ਨਾਲ ਦੀ ਸੰਭਰ
ਉਹ ਹੈਗਾ ਪੱਤੇ ਅਸਤਾਬ ਦਾ ਨਿੰਮ ਤਾਂ ਅਸੀਂ ਪੱਟਤਾ, ਹੁਣ ਆਹ ਮਾਸੀ ਕੇ ਨਿੰਮ ਤੇ ਅੱਖ ਆ ਗਈ। ਆ ਦੇਖੋ ਹੈ।
ਇਹ ਤਾਂ ਉਹੀ ਪਿੰਡ ਪਿੰਡ ਕੇ ਕਰਦੇ ਹੁੰਦੇ। ਇਹ ਤਾਂ ਲੜਕੇ ਰੁੜਕੇ ਨਾਲ ਲੋੜ ਨਹੀਂ ਲੜਕੇ ਦੇ ਪਿੰਡ ਪਿੰਡ ਦੇ
ਹਾਂ ਲੋ ਜੀ, ਭਾਂਡਿਆਂ ਦੀ ਤੱਤੇ ਪਾਣੀ ਦੀ ਬਾਲਟੀ ਪਈ ਆ, ਠੰਡੇ ਦੀ ਪਈ ਆ, ਹੁਣ ਆਪਾਂ ਮਾਂਜ ਦਿਆਂਗੇ। ਭਾਂਡੇ ਮਾਂਜ ਕੇ ਕਰਾਂਗੇ ਆਪਾਂ ਚਾਹ।
ਜ਼ਿਆਦੇ ਲੱਗੇ ਲੈ ਚ।
ਉਹ ਵੀ ਤਾਹਾਂ ਚੜਾਉਣੇ ਤੇ ਲਹਿਰੀਏ ਦੇ।
ਲਹਿਰੇ ਤੋਂ ਕੀ ਕਰਾਉਣਾ ਹੈ?
ਕੀ ਲਹਿਰੀਆ ਪਾਤਾ ਹਨਾ?
ਚੜਾਉਣ ਤੇ
ਲਹਿਰੀਆ ਕਦੋਂ ਆਏ?
ਹੋਰ
ਲਹਿਰੀਆ ਇਹ ਥੋੜੀ ਹੁੰਦਾ।
ਆ ਟੇਢਾ ਨਹੀਂ, ਇਧਰੋਂ ਆਇਆ ਲੱਗਦਾ, ਦੇਖੀ ਆਏ।
ਉਹਦਾ ਐ ਲੋਟ ਇੱਟ ਲੱਗੂ ਜਿਹੜਾ ਲਹਿਰੇ ਤੇ ਇੱਕ ਐ, ਇਹ ਇੱਕ ਐ ਕੱਟਵੀਂ।
ਹਾਂ, ਆ ਦੇਖ, ਦੂਰੋਂ ਆਇਆ ਲੱਗਦਾ ਜਿਵੇਂ ਲਹਿਰੀਆ ਹੁੰਦਾ ਐ, ਟੇਢੀ ਇੱਟ ਦਾ।
ਨਾ ਨਾ, ਲਹਿਰੀਆ ਨਹੀਂ ਹੈਗਾ, ਸਿੱਧਾ ਹੀ ਹੈ।
ਐ ਲੋਟ ਪੰਜਾਂ ਬਾਰ ਨੇ ਲੱਗਣੀ ਇੱਟਾਂ ਉਹਦਾ।
ਸਿੱਧਾ ਹੀ ਹੈ ਇਹ ਤਾਂ। ਇਹ ਤਾਂ ਫਿਰ ਘੋਲੂਆ ਪਊ, ਟੀ ਪਾਏ ਤੇ ਬਾਹਲਾ ਸੋਹਣਾ ਲੱਗਦਾ ਲਹਿਰੀਆ ਪਾਇਆ ਹੋਇਆ।
ਨਾ ਲੱਗਦਾ ਸਹੀ ਬਈ ਸੋਹਣਾ ਤਾਂ ਫਿਰ ਟਾਈਮ ਵੱਧ ਲੱਗਦਾ ਉਹਦੇ ਤੇ।
ਇਧਰੋਂ ਭਾਈ ਇਧਰ ਲਾਉਣ ਲੱਗ ਗਿਆ।
ਉਹ ਤਾਂ ਮਿਸਤਰੀ ਲਹਿਰੀਆ ਤਾਂ ਆਇਆ ਨਹੀਂਗਾ।
ਆਪਾਂ ਟਾਈਮ ਨਹੀਂ ਲਾਉਣਾ।
ਕੱਲ ਨੂੰ ਵਿਹੜੇ 'ਚ ਪਾਵਾਂਗੇ ਲਹਿਰੀਆ, ਕੱਲ ਨੂੰ ਆਊ ਮਿਸਤਰੀ।
ਬਈ ਬੇੜੇ ਤੇ ਲਹਿਰੀਆ ਹੀ ਪਾ ਦੇ, ਸੋਹਣਾ ਲੱਗੂ।
ਲਹਿਰੀਆ ਪਾਵਾਂਗੇ ਕੱਲ ਨੂੰ, ਮਿਸਤਰੀ ਆਊ ਲਹਿਰੀਆ ਵਾਲਾ।
ਹੈਂ, ਟੀਪ ਕਰ ਦਾਂਗੇ ਵਿਹੜੇ 'ਚ
ਵਿਹੜੇ ਚ ਪਾ ਦਾਂਗੇ।
ਕੀ ਫੇਰ ਫੁੱਟ ਜੂ।
ਕਿ ਫੁੱਟ ਜਾਂਦੀ ਆ?
ਘੋਲ ਚੱਲਣਾ ਗੌੜੇ ਨਾਲ 15 ਬੋਰੀਆਂ ਸਿੱਟ ਕੇ ਥੱਲੇ ਨਾ।
ਇਹ ਨਹੀਂ ਬਈ, ਉੱਥੇ ਹੱਥ ਲੈਵਲ ਪੈ ਦੂਜਾ।
ਨਾ 15 ਬੋਰੀਆਂ ਪੈਣਗੀਆਂ ਘੋਲੂਆ ਜੀ ਵਿਹੜੇ 'ਚ।
ਉਹ ਉੱਥੇ ਪਿਆ ਦੀ ਉਹ ਉਹਦੇ ਉੱਤੇ ਓਟੇ ਤੇ,
ਹੈਗਾ ਹੈਗਾ, ਮੈਂ ਦੇਖਿਆ ਉਹ।
ਓਟੇ ਤੇ ਪਿਆ ਸੀ।
ਲੋ ਜੀ, ਕੱਪੜੇ ਵੀ ਹਵਾ ਨਾਲ ਕੋਠੇ ਤੋਂ ਉੱਡੀ ਜਾਂਦੇ ਨੇ, ਉਹ ਵੀ ਲਾਹ ਕੇ ਲਿਆਉਣੇ ਨੇ। ਅੱਜ ਆਪਣਾ ਇੱਕ ਬੰਦਾ ਨਹੀਂ ਆਇਆ, ਸੋਨੀ ਸਿੰਘ,
ਕਾਰੀਗਰ ਕਰੇ ਰਾਹ ਲੈ ਲੂ।
ਤੇ ਸਰਦਾਰ ਜੀ ਨੇ ਚਾਰ ਪੱਟ ਤਾਂ ਮੈਂ ਪਾਉਣੀ ਆ।
ਆ ਵੀ ਹੋ ਗਿਆ।
ਬੀਬੀ ਕਹਿੰਦੀ ਮੈਂ ਚਕਾ ਦੂੰ ਟੋਕਰੇ, ਚੱਲ ਛੇਤੀ ਪੈ ਜੂ, ਨਹੀਂ ਫਿਰ ਊਣੇ ਊਣੇ ਟੋਕਰੇ ਪਾ ਕੇ ਚੱਕਦੀ।
ਚੱਲ ਚੱਕ ਲਿਆ ਕਰਦੀ ਜਾ।
ਹਾਂ, ਚੱਕ ਕੇ ਲਿਆਉਣੀ ਟੋਕਰਾ ਚਕਾ ਦੀ। ਤੇ
ਇਹ ਸਾਡੀ ਹੋਈ।
ਦੇਖਿਆ ਮਿੱਟੀ ਕਿੰਨੀ ਵਧੀਆ ਹੈ ਨਾ, ਪੈਰਾਂ ਨਾਲ ਹੀ ਜੰਮ ਜਾਂਦੀ ਹੈ।
ਜਿੱਥੇ ਪੈਰ ਧਰਦੇ ਉੱਥੇ ਹੀ ਜੰਮ ਜਾਂਦੀ ਮਿੱਟੀ।
ਇਹ ਮਿੱਟੀ ਜੰਮਣ ਵਾਲੀ ਹੈ ਵਧੀਆ।
ਵਧੀਆ।
ਅੱਜ ਤੱਕ ਅਸੀਂ ਜੇ ਆਈ ਹੀ ਨਹੀਂ ਉਰੇ, ਉਹ ਰੇਤਾ ਬੜੇਤਾ ਜਾਈ ਗਿਆ।
ਇਹ ਵੀ ਹੱਲ ਜਿੱਦਾਂ ਕਿਹਾ ਪੱਥਰਾਂ ਤੋਂ।
ਹਨਾ।
ਉਥੋਂ ਕਣਕ ਨੂੰ
ਉਹ ਇਹ ਕੀ ਤਰ੍ਹਾਂ ਮੈਂ ਤੇ
ਜਦੋਂ ਜੇ ਆਉਂਦੀ ਵੀ ਆ ਪਾਣੀ ਲੈ ਲੈ ਜਾਣਾ ਰੋੜ ਕੇ। ਆਏ ਕਿਹਾ ਮੈਂ ਉਧਰ ਖੜ ਮਿੱਟ ਲਾ ਦੇ, ਫਿਰ ਸਾਈਡ ਵਾਲਾ ਰੇਤਾ ਨੀ ਮੀਂਹ ਨਾਲ ਇੱਧਰ ਆਊਗਾ।
ਆ ਵੀ ਖਣਿਆਉਣਾ ਲੱਗੂ ਰੇਤਾ, ਫਿਰ ਇੱਟਾਂ ਤੇ ਆਊ।
ਤੇ ਉਹ ਰੀਜੀ ਨਾ ਹੋਵੇ ਜਲਦੀ।
ਠੰਡੇ ਹੋਣੇ ਤਾਂ ਕਹਿੰਦੇ ਤਾਂ ਮੈਸਾਂ ਦੇ ਥੱਲੇ ਟੋਏ ਹੁੰਦੇ ਨੇ, ਉਹ ਸੁੱਟਦੇ ਆ।
ਆ ਉਧਰ ਖਿੰਡੂ ਕੁਛ ਇੱਧਰ ਖਿੰਡ ਜੂ।
ਨਾ ਇਹ ਤਾਂ ਮੈਸਾਂ ਟੋਇਆਂ ਵਾਸਤੇ ਰੱਖਿਆ ਹੋਇਆ, ਤੇ ਮਿੱਟੀ ਆ ਚੀਜ਼, ਇਹ ਆ ਮਿੱਟੀ ਸਿੱਟਾਂਗੇ ਫਿਰ ਚੌਕਣੀ ਇਹ, ਹਨਾ।
ਉਹ ਵੀ ਖਣਿਆਉਣਾ।
ਉਹ ਤਾਂ ਮਹਾ ਰੱਖ ਹੀ ਲਿਓ ਮਿੱਟੀ, ਉਹ ਤਾਂ
ਕੋਈ ਨਾ ਟਰਾਲੀ ਹੋਰ ਲਿਆਵਾਂ ਕੱਲ ਨੂੰ।
ਉਹ ਅਰੇ ਕੱਕਾ ਰੇਤਾ ਨਹੀਂ ਮੈਂ ਥੱਲੇ ਗਾਰਾ ਹੋ ਜਾ ਕਰੂ।
ਆਹੀ ਮਿੱਟੀ ਆ, ਦੇਖਾ ਮਿੱਟੀ ਕਿੰਨੀ ਘਾਣ ਕੇ
ਇਹ ਤਾਂ ਉੱਥੇ ਹੀ ਜੰਮ ਜਾਂਦੀ ਆ, ਇਹੀ ਤਾਂ ਕਹਿਣੀ ਆ ਮੈਂ।
ਆਏ ਕਹਿੰਦੇ ਘੱਟ ਵੀ ਇੰਨੀ ਸ਼ੇਰ ਕਿਹਾ ਮੈਂ ਉਹਦੇ ਚੱਕਰ ਆ ਪਾਈਪ ਦੀ ਸ਼ੇਰ
ਬਹੁਤ
ਇੰਨਾ ਕਹਦੇ।
ਮੈਂ ਕਹਿਣੀ ਆ ਵੀ ਇੱਟਾਂ ਇਸ ਨਾਲ ਸਰ ਜੂ, ਤੂੰ ਘੱਟ ਕਰ ਲੋ ਤਾਂ ਨਹੀਂ।
ਮੈਂ ਤਾਂ ਇਹਦੀ ਸਿਹਤ ਕਹੇ ਸੀ ਭਈ ਆਹ ਓਟੇ ਦੀ ਸਿਹਤ ਮਹਾ।
ਹਾਂ, ਮੈਂ ਵੀ ਇਹੀ ਕਹਿਣੀ ਆ, ਓਟੇ ਸਿਰ ਕਰ ਲੋ।
ਆਹ ਇੰਨਾ ਕੁ ਤਾਂ ਬੁਰਾਇਆ ਲੱਗੂ।
ਚੱਲ ਇੰਨਾ ਕਰ ਲੈਂਦੇ ਫਿਰ ਪੱਕਾ ਹੋ ਜੂ।
ਖਰਚਾ ਵਾਲਾ ਹੋ ਜਾਂਦਾ ਮਰਨ ਤਾਂ ਲਊ।
ਇੱਟਾਂ ਹੁਣ ਆਈਆਂ ਪਈਆਂ ਨੇ, ਬਰੇਤੀ ਆਈ ਪਈ ਐ।
ਖਰਚਾ ਜਿਹੜਾ ਹੋਊਗਾ ਉਹ ਤਾਂ ਹੋਊ।
ਬਰੇ ਇੱਟਾਂ ਹੋਰ ਆਉਣਗੀਆਂ।
ਬਰੇਤੀ ਆ ਵਾਧੂ ਹੈ ਬਰੇਤੀ ਆ, ਜੇ ਬਚ ਗਈ ਇੱਥੇ ਖਰਾਬ ਹੋਊਗੀ।
ਇੱਟਾਂ ਕੀ ਪਤਾ ਸਰ ਜੇ, ਇਹ ਕੀ ਪਤਾ।
ਨਹੀਂ ਜੇ ਬਰੇਤੀ ਬਚ ਗਈ ਉਰੇ ਖਰਾਬ ਹੋਊ।
ਹਾਂ, ਹੋਰ।
ਇਹ ਤਾਂ ਉੱਡੀ ਉੱਡ ਉੱਡ ਚੁੱਲ੍ਹੇ 'ਚ ਜਾਇਆ ਕਰੂ।
ਚੱਲ ਦੇਖ ਲਓ ਭਾਈ।
ਹੋਰ ਸੀਮੈਂਟ ਪਿਆ ਲਿਆਂਦਾ, ਪੰਜ ਬੋਰੀਆਂ ਪਈਆਂ ਨੇ, ਕਰ ਜੂ ਉਹਦੇ ਨਾਲ ਪੰਜ ਕਹਿ
ਇਹਨੂੰ ਸਾਹ ਨਹੀਂ ਦੇਣਾ, ਕੁਛ ਨਹੀਂ ਹੁੰਦਾ। ਹੋਰ
ਪੰਜ ਤਾਂ ਕੋਈ ਨਹੀਂ ਸਰਦਾ ਨਾ, ਤੜਕੇ ਭਾਈ ਕਹੀ ਜਾਂਦੇ 10 ਬੋਰੀਆਂ ਹੋਰ ਆਉਣਗੀਆਂ।
ਪੰਜ ਇਹਨੇ ਉੱਤੇ ਕਹਿ ਲਈਏ ਨਾ, ਪੰਜ ਨਾ ਕਰ ਦੂ, ਪੰਜ ਪਈਆਂ ਨੇ।
ਕੋਈ ਆਉਂਦੀਆਂ ਨਹੀਂ।
ਹਾਂ।
ਲੋ ਜੀ, ਆਪਾਂ ਬਾੜੀ ਰਮਾਉਣੇ ਆਂਗੇ ਅੱਜ। ਮੀਂਹਾਂ ਮੂੰਹਾਂ ਦੀ ਰਮਾਈ ਹੋਈ ਆ ਬਾੜੀ, ਮਹੀਨਾ ਹੋ ਗਿਆ, ਜਮੀ ਸੁੱਕੀ ਪਈ ਸੀਗੀ। ਤੇ ਨਾ ਆ ਆਪਣੇ ਫਰਸ਼ ਲਾਉਂਦੇ ਲਾਉਂਦੇ, ਕਿਉਂਕਿ ਇਹ ਬੱਤ ਆ ਜਾਊਗਾ। ਇੱਥੇ ਜਿਹੜੇ ਮੇਥੇ ਖੜੇ ਨੇ, ਇਹਨਾਂ ਦੀ ਆਪਾਂ ਉਹ ਕਰ ਲਾਂਗੇ ਭਾਜੀ ਕਰਕੇ, ਤੇ ਇੱਥੇ ਨਾ ਭਰਿੰਡੀਆਂ ਤੇ ਚੌਲੇ ਲਵਾ ਲਾਂਗੇ, ਕਿਉਂਕਿ ਹੁਣ ਤਾਂ ਸੋਨੀ ਆਉਂਦਾ, ਫਿਰ ਸੋਨੀ ਨੂੰ ਹੱਥ ਕਿਸੇ ਦੇ 10 ਦਿਨ ਤੋਂ ਪੱਕਾ ਲੱਗ ਗਿਆ, ਫਿਰ ਆਇਆ ਨਹੀਂ ਜਾਣਾ ਤੋਂ। ਤੇ ਆ ਭਾਜੀ ਵੀ ਖੜੀ ਹੈ, ਤੋੜ ਕੇ ਆਪਾਂ ਭਾਜੀ ਕਰ ਲਾਂਗੇ, ਵਿੱਚ ਮੇਥੇ ਪਾ ਲਾਂਗੇ, ਤੇ ਆਹ ਮੇਥੀ ਤੇ ਪਾਲਕ ਜਿਹਾ ਰੱਖ ਲਾਂਗੇ, ਕਿਉਂਕਿ ਮੇਥੀ ਸੁਕਾਉਣ ਸਕੂਨ ਨੂੰ ਵਧੀਆ। ਉਹ ਸਾਰੀ ਬਾੜੀ ਸੁੱਕੀ ਪਈ ਆ, ਮੱਚੀ ਪਈ ਹੈਗੀ। ਤੇ ਹੁਣ ਮੈਂ ਕਿਹਾ ਰਮਾਈ ਜਾਊਗੀ। ਤੇ ਗੌਰ ਹੀ ਨਹੀਂ ਹੋਈ ਐ ਬਾੜੀ ਕਨੀ, ਪ੍ਰੋਗਰਾਮਾਂ 'ਚ ਤੁਰੇ ਫਿਰੇ ਕੱਖ ਹੀ ਕੱਖ ਹੋ ਗਏ।
ਠੰਡੀਆਂ ਹੁੰਦੀਆਂ ਰਲਦੀਆਂ ਲੱਗਦੀਆਂ ਨੇ।
ਹੁਣ ਤਾਂ ਨਾਲ ਹੁੰਦੇ ਪਤਾ ਨਹੀਂ ਬਿਜਲੀ ਹੱਥ ਫਿਰ ਜਾਂਦਾ ਸੀਗਾ। ਮੂਲੀਆਂ ਤਾਂ ਬਸ ਪੰਜ ਚਾਰ ਰਹਿ ਗਈਆਂ, ਪਿਛਲੇ ਪਹਿਰ ਮੂਲੀਆਂ ਖਾ ਲੈਂਦੇ ਨੇ, ਪਹਿਲੇ ਪਹਿਰ ਫੇਰ ਖਾ ਲੈਂਦੇ ਨੇ, ਤੁਰੇ ਫਿਰਦੇ। ਮੂਲੀਆਂ ਕਹਿ ਰਹਿ ਗਈਆਂ ਇਹ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, 10 ਮੂਲੀਆਂ ਰਹਿ ਗਈਆਂ। ਤੇ ਮੈਂ ਤਾਂ ਖੜੀ ਹਾਂ ਉਰੇ, ਮੈਂ ਕਿਹਾ ਕਿਆਰੀ ਜਿਹੀ ਭਰੀ ਜਾਣ ਤੇ ਫਿਰ ਮੈਂ ਆਹ ਕਿਆਰੀ ਛੱਡ ਜੂ, ਕਿਉਂਕਿ ਫਿਰ ਮੈਂ ਦਾਲ ਦੂਲ ਸਬਜ਼ੀ ਸੁਬਜ਼ੀ ਬਣਾ ਲੂੰਗੀ। ਸਬਜ਼ੀ ਮੇਥੇ ਤੇ ਗਾਜਰਾਂ ਚੀਰੀਆਂ ਪਈਆਂ ਨੇ, ਪਹਿਲਾਂ ਲਾਹ ਕੇ ਲਿਆਉਣੀ ਆ ਕੱਪੜੇ। ਤੇ ਮੈਂ ਕੱਪੜੇ ਕਿਵੇਂ ਬਦਲ ਲਏ ਹੁਣ ਭੈਣਾਂ ਕਹਿਣਗੀਆਂ ਅੱਧੀ ਫੇਰ ਉਹ ਹੋ ਗਿਆ, ਤੀਜਾ ਸੂਟ ਹੋ ਗਿਆ ਮੇਰਾ। ਵੀਡੀਓ 'ਚ ਮੈਂ ਨਾ ਕੱਖ ਪਾਉਂਦੀ ਸੀਗੀ ਤੇ ਤੂੜੀ ਵਾਲੀ ਸਵਾਹ 'ਚ ਤਿਲਕ ਕੇ ਡਿੱਗ ਪਈ, ਸਾਰੇ ਕੱਪੜੇ ਤੂੜੀ ਨਾਲ ਲਿਬੜ ਗਏ। ਪਤਾ ਨਹੀਂ ਕਿਵੇਂ ਜੇ ਪੈਰ ਤੂੜੀ ਤੋਂ ਹੀ ਪੈਰ ਤਿਲਕ ਗਿਆ, ਸਾਰੇ ਕੱਪੜੇ ਤੂੜੀ ਨਾਲ ਲਿਬੜ ਗਏ। ਆਹ ਤੀਜਾ ਸੂਟ ਹੋ ਗਿਆ ਵੀਡੀਓ 'ਚ। ਪਹਿਲਾਂ ਜਿਹੜਾ ਰਾਤ ਵਾਲਾ ਪਾਇਆ ਸੀ ਉਹ ਪਾ ਕੇ ਬਣਾਈ ਹੋਈ ਸੀ 4-5 ਮਿੰਟਾਂ ਦੀ ਕਲਿੱਪ, ਫਿਰ ਨਹਾ ਕੇ ਕੰਮ ਕਰਕੇ ਗੋਹਾ ਕੂੜਾ ਸੁੱਟ ਕੇ ਨਹਾ ਕੇ ਉਹ ਪਾਇਆ ਸੂਟ। ਜਾਂ ਹੁਣ ਕੱਖ ਪਾਉਣ ਲੱਗੀ, ਕੱਖ ਪਾ ਕੇ ਤੂੜੀ ਪਾਉਣ ਲੱਗੀ ਸਵਾਹ 'ਚ ਵੀ ਚੱਲ ਤੂੜੀ ਦਾ ਟੋਕਰਾ ਵੀ ਕੱਢ ਲੈਣੀ ਸੁੱਕ ਸੱਕ ਨੂੰ। ਉਹ ਜਿਹਾ ਬੜਾ ਪਤਾ ਨਹੀਂ ਕਿਵੇਂ ਗੇੜਾ ਜਾ ਕੇ ਪੈਰ ਜਿਹਾ ਤਿਲਕ ਕੇ ਸਾਰੇ ਕੱਪੜੇ ਨਾਭੀ ਸੂਟ 'ਚ ਚਿੱਟੀ ਚਿੱਟੀ ਤੂੜੀ ਬਥੇਰਾ ਝਾੜੀ ਲਹੀ ਨੀ ਰੀਣ ਜੀ ਨਾਲੋਂ ਹਰ ਕੇ ਫਿਰ ਕੱਪੜੇ ਬਦਲਨੇ ਪਏ। ਧਨੀਆ ਆਪਣਾ ਬਹੁਤ ਸੋਹਣਾ ਹੋਇਆ ਪਿਆ ਹੈਗਾ। ਇਹ ਨਾ ਹੁਣ ਬੱਤ ਆ ਗਿਆ ਜਦੋਂ, ਇਹ ਧਨੀਆ ਵਾਲੀ ਕਿਆਰੀ ਵੀ ਰੱਖ ਲਾਂਗੇ ਤੇ ਕੁਛ ਪਸੇਤਾ ਪਸੂਤਾ ਲਵਾ ਲਾਂਗੇ। ਤੇ ਧਨੀਆ ਹਜੇ ਅਸੀਂ ਆਹ ਕਿਆਰੀ ਨੂੰ ਵਾਢਾ ਨਹੀਂ ਲਾਇਆ ਹੈਗਾ। ਤੇ ਐਂ ਸਾਰਾ ਹਨਾ ਚਾਰ ਚੁਫੇਰੇ ਕੰਮ ਹੋ ਜਾਂਦੇ ਨੇ। ਜਿੱਦੇ ਕੋਈ ਦਿਹਾੜੀਆ ਨਹੀਂ ਆਉਂਦਾ ਉਹਦੇ ਫਿਰ ਮੇਰੇ ਤੇ ਵੀ ਕੱਸ ਹੋ ਜਾਣਾ ਕਿ ਮੱਝਾਂ ਮੁੱਝਾਂ ਬੰਨ੍ਹਦੇ ਹੁੰਦੇ ਨੇ ਸਰਦਾਰ ਜੀ, ਫਿਰ ਕਹਿੰਦੇ ਨੇ ਅੱਜ ਮੱਝਾਂ ਮੁੱਝਾਂ ਤੂੰ ਹੀ ਬੰਨ੍ਹ ਦੇ, ਤੂੰ ਹੀ ਕੱਖ ਪਾ ਦੇ, ਅੱਜ ਬੰਦਾ ਨਹੀਂ ਆਇਆ, ਘੱਟ ਆ ਇੱਧਰ ਕੰਮ ਖੜੂ, ਫਿਰ ਉਧਰ ਵੀ ਕਰਨਾ ਪੈਂਦਾ। ਇਹ ਚਲਾ ਲੈਣੇ, ਚੱਲ ਆਹ ਤਾਂ ਕਿਆਰੀ ਰਾਹੂੰਗੀ, ਹੁਣ ਇਹ ਚਲਾ ਲੈਣੇ। ਹੁਣ ਲਾਹ ਕੇ ਲਿਆਉਣੇ ਕੱਪੜੇ ਕੋਠੇ ਤੋਂ। ਸਾਡੇ ਤੇ ਨਾ ਘਰੇ ਕਿਚਰ ਕਿਚਰ ਹੋਈ ਪਈ ਹੈਗੀ ਤੇ ਨਾ ਕੱਪੜੇ ਪਾਉਣ ਨੂੰ ਥਾਂ, ਕੋਠੇ 'ਚ ਥਾਂ, ਕੱਪੜੇ ਪਾਉਣ ਨੂੰ ਥਾਂ ਕਰਿਆ ਗਾ। ਹੁਣ ਲਾਹ ਕੇ ਬਸ ਉਰੀ ਤੈਅ ਮਾਰ ਦਾਂਗੇ, ਕਿਉਂਕਿ ਨਹੀਂ ਰੇਤਾ ਡਿੱਗਣ ਲੱਗ ਜਾਂਦਾ। ਹੁਣ ਐ ਤਾਂ ਐ ਜੇ ਹੋਇਆ ਪਿਆ ਹਜੇ ਕੱਲ੍ਹ ਦਾ ਦਿਨ ਵੀ ਫਰਸ਼ ਲੱਗੂਗਾ, ਪਰਸੋਂ ਨੂੰ ਸਾਰੇ ਘੂਆ ਪਾ ਦੇਣਗੇ, ਫਿਰ 2 ਦਿਨ ਸੋਨੀ ਲਾ ਜੂਗਾ। ਚੱਲ ਜਿਹੜੀ ਮਾੜੀ ਮੋਟੀ ਕੱਚ ਜੀ ਰਹਿ ਗਈ ਉਹ ਸੋਨੀ ਕਰ ਜੂਗਾ, ਉਹ ਕਰ ਲੈਣਾ ਮਾੜਾ ਮੋਟਾ, ਇਹ ਚੁੱਲ੍ਹਾ ਚਾਲਾ ਜੀ ਰਹਿ ਜੂ ਪਾਉਣ ਵਾਲਾ। ਤੇ ਆਪਾਂ ਜੀ ਲਾਉਣੇ ਆ ਕੱਪੜੇ, ਲਾ ਲਏ, ਮਾਰਦੇ ਆ ਤੈਅ ਇਹਨਾਂ ਦੀ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਬਸ ਹੁਣ ਤਾਂ ਦੰਦਾਂ ਵਿਚਾਲੇ ਜੀਭ ਹੀ ਆ, ਹੁਣ ਤਾਂ ਐ ਹੋਇਆ ਪਿਆ ਵੀ ਕਿਹੜੇ ਵੇਲੇ ਸਾਰਾ ਘਰ ਸਾਫ਼ ਸਾਫ਼ ਹੋ ਜੇ। ਤੇ ਜਿੰਨਾ ਚਿਰ ਘਰ ਸਾਫ਼ ਨਹੀਂ ਹੁੰਦਾ ਨਾ, ਬੁੜੀਆਂ ਨੂੰ ਚੈਨ ਨਹੀਂ ਆਉਂਦੀ ਹੁੰਦੀ, ਭੈਣਾਂ ਨੂੰ। ਤੇ ਹੁਣ ਸਾਨੂੰ ਸੱਸ ਨੂੰ ਹੁਣ ਉਹ ਵੀ ਅੱਚ ਵੀ ਲੱਗੀ ਪਈ ਆ ਵੀ 2 ਦਿਨ ਛੇਤੀ ਨਿਬੜ ਜੇ ਕੰਮ। ਤੇ ਕੱਲ੍ਹ ਨੂੰ ਸਾਡੇ ਘਰਾਂ 'ਚ ਅਖੰਡ ਪਾਠ ਪ੍ਰਕਾਸ਼ ਹੋਣਾ ਭੂਆ ਦੇ ਜੇਠ ਦੇ, ਤੇ ਉੱਧਰ ਵੀ ਜਾਣਾ ਪਿਆ ਕਰੂ ਘੰਟਾ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।